ਆਹ ਡਰੋਨ ਸ਼ਾਇਦ ਆ ਪਤੰਗ 'ਚ ਫਸ ਗਿਆ। ਇੱਕ ਹੋਰ ਡਰੋਨ ਇੱਧਰਲੇ ਬੰਨੇ ਆ ਗਿਆ। ਦੇਖੋ, ਆ ਆ ਗੋਲੇ ਸੁੱਟ ਰਿਹਾ, ਆ ਗੋਲੇ ਸੁੱਟ ਰਿਹਾ। ਇੱਕ ਹੋਰ ਗੋਲਾ ਇਹਨੇ ਥੱਲੇ ਸੁੱਟਣਾ ਇਧਰੋਂ। ਬਹੁਤ ਜ਼ਬਰਦਸਤ ਤਰੀਕੇ ਦੇ ਗੋਲੇ ਦਾਗੇ ਜਾ ਰਹੇ ਅਗਲੇ ਬੰਨੇ। ਖੇਤਾਂ ਦੇ ਵਿੱਚ ਜਿਹੜੇ ਕਿਸਾਨ ਆ, ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਹੈ। ਇਹ ਟੀਅਰ ਗੈਸ ਦੇ ਗੋਲੇ ਦਾਗੇ ਜਾ ਰਹੇ ਆ ਕਿਸਾਨਾਂ ਵਾਲੇ ਪਾਸੇ ਨੂੰ, ਕਿਸਾਨਾਂ ਦੇ ਉੱਪਰ ਪਰ ਹੰਝੂ ਗੈਸ ਦੇ ਗੋਲਿਆਂ ਦੀ ਵਰਖਾ ਹੋ ਰਹੀ ਹੈ। ਕਿਸਾਨ ਕਹਿੰਦੇ ਕਿ ਅਸੀਂ ਤਾਂ delhi ਜਾਵਾਂਗੇ। ਉਧਰੋਂ ਲਗਾਤਾਰ ਵਰਖਾ ਹੋ ਰਹੀ ਹੈ ਔਰ ਇਧਰਲੇ ਬੰਨੇ ਇੱਕ ਨੌਜਵਾਨ ਦੇ ਸੱਟ ਵੀ ਲੱਗੀ ਹੈ। ਇਧਰਲੇ ਬੰਨੇ ਇੱਕ ਨੌਜਵਾਨ ਦੇ ਸੱਟ ਲੱਗੀ ਹੈ, ਉਸ ਨੂੰ ਪਾਣੀ ਪਿਆਇਆ ਜਾ ਰਿਹਾ। ਦੇਖਦੇ ਆ ਕੀ ਆ ਹਾਲਾਤ। ਇੱਕ ਬਾਈ ਦੇ ਸੱਟ ਲੱਗੀ ਆ ਕਾਫੀ, ਤਾਂ ਹੰਝੂ ਗੈਸ ਦੇ ਗੋਲਿਆਂ ਦੇ ਵਿੱਚ ਘਿਰ ਗਿਆ ਸੀਗਾ ਇਹ ਨੌਜਵਾਨ। ਤਾਂ ਇੱਕ ਨੌਜਵਾਨ ਦੇ ਸੱਟਾਂ ਲੱਗੀਆਂ ਕਾਫੀ, ਉਹਨੂੰ ਪੱਖੀਆਂ ਝੱਲੀਆਂ ਜਾ ਰਹੀਆਂ, ਉਸ ਨੂੰ ਹਵਾ ਝੱਲੀ ਜਾ ਰਹੀ ਹੈ, ਤਾਂ ਪਾਣੀ ਪਿਆ ਜਾ ਰਿਹਾ ਇਸ ਨੌਜਵਾਨ ਦੇ, ਸ਼ਾਇਦ ਗੋਲਾ ਵੱਜਿਆ ਆ ਕੇ। ਤਾਂ ਇੱਕ ਬਾਈ ਦੇ ਬਹੁਤ ਜ਼ਿਆਦਾ ਸੱਟ ਵੱਜੀ ਹੈ ਸ਼ਾਇਦ, ਤਾਂ ਪਰ ਹੌਸਲੇ 'ਚ ਆ ਮੁੰਡਾ, ਠੀਕ ਆ। ਉੱਪਰ ਡਿੱਗਿਆ ਇਹਦੇ ਕੋਲ।
ਹਾਂ,
ਕੀ ਹੋਇਆ ਕੀ ਆ?
ਬੰਬ ਗਿਰ ਗਿਆ, ਬੰਬ। ਉਹ ਨੂਣ ਦੇ ਦਿਓ ਯਾਰ।
ਤਾਂ ਹੁਣ ਠੀਕ ਆ, ਹੁਣ ਠੀਕ ਆ ਬਾਈ। ਤਾਂ ਪਾਣੀ ਪੂਣੀ ਪਿਆਤਾ ਬਾਈ ਨੂੰ। ਤਾਂ ਪਰ ਲਗਾਤਾਰ ਗੋਲੇ ਦਾਗੇ ਜਾ ਰਹੇ ਆ। ਇਹ ਮਾਹੌਲ ਆ ਸ਼ੰਭੂ ਬਾਰਡਰ ਦਾ, ਜਿੱਥੇ ਕਿਸਾਨ protest ਕਰਨ ਵਾਸਤੇ ਆਏ ਹੋਏ ਆ। ਕਿਸਾਨ ਕਹਿੰਦੇ ਅਸੀਂ delhi ਜਾਣਾ ਚਾਹੁੰਦੇ ਹਾਂ, ਪਰ ਉਧਰੋਂ ਕੇਂਦਰ ਸਰਕਾਰ ਦਾ ਪੂਰਾ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਜਾਣ ਨਾ ਦਿੱਤਾ ਜਾਵੇ ਕਿਸਾਨਾਂ ਨੂੰ। ਪੂਰਾ ਜ਼ੋਰ ਲੱਗਿਆ ਹੋਇਆ ਸਰਕਾਰ ਦਾ। ਬਾਈ ਨੂੰ ਲੈ ਕੇ ਜਾਇਆ ਜਾ ਰਿਹਾ, ਅਗਲੇ ਪਾਸੇ ਲੈ ਕੇ ਲੈ ਕੇ ਜਾਇਆ ਜਾ ਰਿਹਾ ਇਸ ਨੌਜਵਾਨ ਨੂੰ। ਇਹਦੇ ਸੱਟ ਵੱਜੀ ਹੈ ਇਸ ਨੌਜਵਾਨ ਦੇ। ਤਾਂ ਹੁਣ ਇੱਧਰਲੇ ਬੰਨੇ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ, ਜਿੱਧਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਲਗਾਤਾਰ, ਔਰ ਇਸ ਪਾਸਿਓਂ ਲਗਾਤਾਰ ਲਗਾਤਾਰ ਗੋਲੇ ਸੁੱਟੇ ਜਾ ਰਹੇ ਆ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਵੀ ਹੋਏ ਆ। ਇੱਕ ਪਾਸੇ ਕੇਂਦਰ ਸਰਕਾਰ ਦਾ ਪ੍ਰਪੋਜ਼ਲ ਫਿਰ ਆਇਆ ਹੋਇਆ, ਫਿਰ ਤੋਂ ਕੇਂਦਰ ਸਰਕਾਰ ਕਹਿੰਦੇ ਗੱਲਬਾਤ ਕਰਨਾ ਚਾਹੁੰਦੀ ਆ, ਪਰ ਡਰੋਨ ਦੇ ਨਾਲ ਗੋਲਿਆਂ ਦੀ ਵਰਖਾ ਤੇ ਕਦੇ ਜਿਹੜਾ ਦੂਰ ਤੱਕ ਟੀਅਰ ਗੈਸ ਦੇ ਗੋਲੇ ਦਾਗੇ ਜਾ ਰਹੇ ਆ ਕਿਸਾਨਾਂ ਵਾਲੇ ਪਾਸੇ ਨੂੰ, ਕਿਸਾਨਾਂ ਦੇ ਉੱਪਰ। ਤਾਂ ਦੂਰ ਤੱਕ ਦਾ ਮਾਹੌਲ ਵੀ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਦੂਰ ਤੱਕ ਕਿਵੇਂ ਗੋਲੇ ਆਉਂਦੇ ਆ ਤੇ ਕੀ ਇਹ ਕਿਸਾਨਾਂ ਦੇ protest ਦੇ ਵਿੱਚ ਇਹ ਚੀਜ਼ਾਂ ਵਰਤੀਆਂ ਜਾ ਸਕਦੀਆਂ। ਸਭ ਤੋਂ ਅਹਿਮ ਸਵਾਲ ਆ। ਇੱਧਰਲੇ ਬੰਨੇ ਦਾਗੇ ਜਾ ਰਹੇ ਆ। ਅਸਮਾਨ ਦੇ ਵਿੱਚ ਦੇਖੋ ਜਿਹੜੇ ਧੂੰਆਂ ਉੱਡਦਾ ਹੋਇਆ ਨਜ਼ਰ ਆ ਰਿਹਾ। ਖੇਤਾਂ ਦੇ ਵਿੱਚ ਜਿਹੜੇ ਕਿਸਾਨ ਆ, ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਹੈ ਇਹ, ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਹੈ ਇਹ। ਜਿਹੜਾ ਜਿਹੜੇ ਸੈੱਲ ਸਿੱਟੇ ਜਾ ਰਹੇ ਆ, ਜਿਹੜਾ ਅਸਮਾਨ 'ਚ ਜਾ ਰਿਹਾ ਧੂੰਆਂ, ਤਾਂ ਬਹੁਤ ਜ਼ਬਰਦਸਤ ਇਹਦੀ ਗੈਸ ਚੜ੍ਹਦੀ ਹੈ, ਟੀਅਰ ਗੈਸ ਦੀ। ਬਹੁਤ ਜ਼ਬਰਦਸਤ ਧੂੰਆਂ ਚੜ੍ਹਦਾ ਟੀਅਰ ਗੈਸ ਦਾ। ਤਾਂ ਕਿਉਂਕਿ ਅਸੀਂ ਕਈ ਵਾਰ ਅੱਜ ਅੱਜ ਵੀ ਫੀਲ ਕੀਤਾ, ਇਸ ਤੋਂ ਪਹਿਲਾਂ ਵੀ ਜਦੋਂ ਪਹਿਲੇ ਦਿਨ ਬੈਰੀਕੇਡ ਪੱਟਣ ਲੱਗੇ ਮੁੰਡੇ ਤਾਂ ਲਗਾਤਾਰ ਧਮਾਕਿਆਂ ਦੀਆਂ ਆਵਾਜ਼ਾਂ ਆ ਰਹੀਆਂ, ਲਗਾਤਾਰ ਗੋਲੇ ਸੁੱਟੇ ਜਾ ਰਹੇ ਆ। ਪਰ ਕਿਸਾਨ ਕਹਿੰਦੇ ਕਿ ਅਸੀਂ ਗੱਲਬਾਤ ਕਰਨੀ ਆ ਅੱਜ ਕੇਂਦਰ ਸਰਕਾਰ ਦੇ ਨਾਲ, ਗੱਲਬਾਤ ਹੋ ਜੇ, ਗੱਲਬਾਤ ਤੋਂ ਬਾਅਦ ਫਿਰ ਦੇਖਿਆ ਜਾਊਗਾ ਕਿ ਕੀ ਕਰਨਾ ਅੱਗੇ, ਕੀ ਅੱਗੇ ਵਧਣਾ ਕਿਸਾਨਾਂ ਨੇ, ਗ੍ਰਿਫਤਾਰੀਆਂ ਦੇਣੀਆਂ ਜਾਂ ਅਗਲਾ ਐਕਸ਼ਨ ਕਿਸਾਨਾਂ ਦਾ ਕੀ ਹੋਣਾ। ਤਾਂ ਸਭ ਤੋਂ ਅਹਿਮ ਗੱਲ ਇਹ ਹੈ ਕਿ ਬਾਕੀ ਜਥੇਬੰਦੀਆਂ ਨੂੰ ਨਾਲ ਲੈਣ ਦੀ ਲੋੜ ਹੈ। ਇਸ ਵੇਲੇ ਸੰਯੁਕਤ ਕਿਸਾਨ ਮੋਰਚੇ ਨਾਲ ਰਾਬਤਾ ਕਾਇਮ ਕਰਨ ਦੀ ਵੀ ਲੋੜ ਆ, ਉਹਨਾਂ ਨੂੰ ਵੀ ਰਾਬਤਾ ਕਿਸਾਨ ਕਹਿੰਦੇ ਕਿ ਕਾਇਮ ਕਰ ਲੈਣਾ ਚਾਹੀਦਾ। ਘਰੇ ਬੈਠੇ ਬਿਆਨ ਦਾਗ ਰਹੇ ਆ, ਕਿਉਂਕਿ ਮਸਲਾ ਇਕੱਲੇ ਇੱਕ ਕਿਸੇ ਜਥੇਬੰਦੀ ਦਾ, ਦੋ ਜਥੇਬੰਦੀਆਂ ਦਾ ਨਹੀਂ, ਇਹ ਕਿਸੇ ਹੀਰੋਇਜ਼ਮ ਦੀ ਜਿਹੜੀ ਪੋਲਿਟਿਕਸ ਆ ਇਹਨੂੰ ਛੱਡ ਕੇ ਇੱਕ ਪਾਸੇ ਲੋਕਾਂ ਬਾਰੇ ਸੋਚਣਾ ਚਾਹੀਦਾ, ਤਾਂ ਕਿ ਲੋਕ ਜਿਹੜੇ ਆ, ਇਹ ਲੋਕ ਇਹਨਾਂ ਲੀਡਰਾਂ ਦੇ ਪਿੱਛੇ ਆਏ ਆ ਆਪਦੇ ਮਸਲਿਆਂ ਨੂੰ ਲੈ ਕੇ, ਐਮਐਸਪੀ ਦੇ ਮਸਲੇ ਨੂੰ ਲੈ ਕੇ ਜਾਂ ਹੋਰ ਜਿਹੜੀਆਂ ਮੰਗਾਂ ਇਹਨਾਂ ਦੀਆਂ ਹੈਗੀਆਂ ਉਹਨਾਂ ਨੂੰ ਲੈ ਕੇ। ਪਰ ਇਹ ਕਿਸੇ ਇੱਕ ਬੰਦੇ ਲਈ ਨਹੀਂ, ਇਹ ਸਾਰਿਆਂ ਵਾਸਤੇ ਹੀ ਆ, ਤਾਂ ਸਾਰੇ ਪੰਜਾਬ, haryana ਵਾਸਤੇ, ਪੂਰੇ ਦੇਸ਼ ਵਾਸਤੇ ਆ। ਤਾਂ ਕਹਿੰਦੇ ਕਿਸਾਨਾਂ ਨੂੰ ਨਾਲ ਲੱਗਣਾ ਚਾਹੀਦਾ। ਪਰ ਉੱਥੇ ਹੀ ਹੁਣ ਇਧਰਲੇ ਬੰਨਿਓ ਪੰਜਾਬ ਤੇ ਹਰਿਆਣੇ ਦੇ ਕਿਸਾਨ ਚੱਲ ਰਹੇ, ਉਧਰੋਂ ਡਰੋਨ ਦੀ ਮੂਵਮੈਂਟ ਫਿਰ ਸ਼ੁਰੂ ਹੋ ਗਈ ਹੈ। ਡਰੋਨ ਚਾੜ ਦਿੱਤਾ ਉਧਰੋਂ, ਡਰੋਨ ਚਾੜ ਦਿੱਤਾ ਉਧਰਲੇ ਬੰਨਿਓ। ਤਾਂ ਉਧਰੋਂ ਡਰੋਨ ਦੇ ਵੱਲੋਂ, ਕਿਉਂਕਿ ਹੁਣ ਪਤੰਗਾਂ ਦਾ ਅਸਰ ਜਿਹੜਾ ਉਹ ਬੇਅਸਰ ਹੋ ਗਿਆ ਪਤੰਗ, ਤਾਂ ਡਰੋਨ ਇਧਰਲੇ ਬੰਨਿਓ ਫਿਰ ਆਉਂਦਾ ਹੋਇਆ ਨਜ਼ਰ ਆ ਰਿਹਾ। ਤਾਂ ਲਗਾਤਾਰ ਇਹਦੇ ਵੱਲੋਂ ਵੀ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਲਗਾਤਾਰ ਕਿਸਾਨਾਂ ਦੇ ਉੱਪਰ ਗੋਲੇ ਸੁੱਟੇ ਜਾ ਰਹੇ ਆ ਇਸ ਡਰੋਨ ਦੇ ਵੱਲੋਂ ਵੀ। ਤਾਂ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਆਹ ਗੋਲੇ ਦਾਗ ਦਿੱਤੇ ਨੇ, ਤਾਂ ਲਗਾਤਾਰ ਗੋਲੇ ਸੁੱਟ ਰਿਹਾ ਡਰੋਨ ਇਧਰਲੇ ਬੰਨੇ। ਆ ਜਿਹੜਾ ਦੇਖੋ, ਆਹ ਆਹ ਗੋਲੇ ਸੁੱਟ ਰਿਹਾ, ਆਹ ਗੋਲੇ ਸੁੱਟ ਰਿਹਾ। ਇੱਕ ਹੋਰ ਗੋਲਾ ਇਹਨੇ ਥੱਲੇ ਸੁੱਟਣਾ ਇਧਰੋਂ, ਆ ਹੋਰ ਗੋਲੇ ਸੁੱਟ ਦਿੱਤੇ ਆ, ਤਿੰਨ ਗੋਲੇ ਸੁੱਟ ਦਿੱਤੇ ਆ ਇਸ ਡਰੋਨ ਨੇ। ਤਾਂ ਤਿੰਨ ਗੋਲੇ ਸੁੱਟ ਦਿੱਤੇ। ਇਸ ਤੋਂ ਬਾਅਦ ਇੱਕ ਹੋਰ ਮਗਰੀ ਪਿੱਛੇ ਦੀ ਪਿੱਛੇ ਇੱਕ ਹੋਰ ਇੱਕ ਹੋਰ ਡਰੋਨ ਇਧਰਲੇ ਬੰਨੇ ਆ ਗਿਆ, ਇੱਕ ਡਰੋਨ ਇਧਰਲੇ ਬੰਨੇ ਹੋਰ ਆ ਗਿਆ। ਤਾਂ ਇਹਦੇ ਵੱਲੋਂ ਵੀ ਗੋਲੇ ਸੁੱਟੇ ਜਾਣਗੇ ਲਗਾਤਾਰ। ਤਾਂ ਪਰ ਪਤੰਗ ਨੀਵੇਂ ਰਹਿ ਗਏ ਆ, ਪਤੰਗ ਨੀਵੇਂ ਰਹਿ ਗਏ ਆ। ਔਰ ਪਰ ਇਸ ਬੰਨੇ ਔਰ ਆਹ ਡਰੋਨ ਸ਼ਾਇਦ ਆ ਪਤੰਗ 'ਚ ਫਸ ਗਿਆ, ਇਧਰੋਂ ਆ ਆ ਪਤੰਗ ਦੇ ਵਿੱਚ ਫਸ ਗਿਆ ਡਰੋਨ ਸ਼ਾਇਦ। ਇਹ ਕੀ ਹੋਇਆ ਇਹ ਦੇਖਦੇ ਆ ਇਧਰਲੇ ਬੰਨੇ, ਕਿਉਂਕਿ ਇਧਰਲੇ ਬੰਨੇ ਵੀ ਆਹ ਡਰੋਨ ਜਿਹੜਾ ਸੀਗਾ, ਕਿਉਂਕਿ ਇਧਰੋਂ ਪਤੰਗਬਾਜ਼ੀ ਵੀ ਲਗਾਤਾਰ ਚੱਲ ਰਹੀ ਆ, ਪਰ ਬਹੁਤ ਤਕੜੇ ਡਰੋਨ ਔਰ ਬਹੁਤ ਤਕੜੇ ਲੈਵਲ ਦੀ। ਇਧਰਲੇ ਬੰਨਿਓ ਗੋਲੇ ਗੋਲੇਬਾਰੀ ਗੋਲੇਬਾਰੀ ਸ਼ੁਰੂ ਹੋਈ ਆ, ਬਹੁਤ ਜ਼ਬਰਦਸਤ ਤਰੀਕੇ ਦੇ ਗੋਲੇ ਦਾਗੇ ਜਾ ਰਹੇ ਆ ਅਗਲੇ ਬੰਨਿਓ, ਬਹੁਤ ਹੀ ਜ਼ਬਰਦਸਤ ਤਰੀਕੇ ਦੇ ਨਾਲ ਗੋਲੇ ਕਿਸਾਨਾਂ ਦੇ ਉੱਪਰ ਸੁੱਟੇ ਜਾ ਰਹੇ ਆ। ਇਸ ਡਰੋਨ ਨੇ ਇਧਰੋਂ ਫਿਰ ਆਉਣਾ ਵਾਰ-ਵਾਰ ਇਸੇ ਤਰੀਕੇ ਦੇ ਨਾਲ ਇਹ ਡਰੋਨ ਆ ਰਹੇ ਆ। ਤਾਂ ਬਹੁਤ ਤਕੜੇ ਲੈਵਲ ਤੇ ਗੋਲਾਬਾਰੀ ਜਿਹੜੀ ਆ ਉਹ ਸ਼ੁਰੂ ਹੋਈ ਆ, ਲਗਾਤਾਰ ਗੋਲੇ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ। ਦਵਿੰਦਰ ਲਗਾਤਾਰ ਤਸਵੀਰ ਤੁਹਾਨੂੰ ਦਿਖਾ ਰਹੇ ਆ ਮੇਰੇ ਕੈਮਰਾ ਪਰਸਨ। ਔਰ ਪਰ ਉਧਰੋਂ ਲਗਾਤਾਰ ਧਮਾਕਿਆਂ ਦੀਆਂ ਆਵਾਜ਼ਾਂ ਆ ਰਹੀਆਂ, ਲਗਾਤਾਰ ਧਮਾਕਿਆਂ ਤੇ ਧਮਾਕੇ ਹੋ ਰਹੇ ਆ ਲਗਾਤਾਰ।
ਪਰ ਕਿਸਾਨ ਕਹਿੰਦੇ ਕਿ ਅਸੀਂ ਵੀ ਚੜ੍ਹਦੀ ਕਲਾ ਦੇ ਵਿੱਚ ਆ, ਅਸੀਂ ਵੀ ਪੂਰੇ ਹੌਸਲੇ ਦੇ ਵਿੱਚ ਆ। ਤਾਂ ਅੱਜ ਕਿਉਂਕਿ ਹਵਾ ਤੇਜ਼ ਆ ਤਾਂ ਪਤੰਗਾਂ ਦਾ ਵੀ ਅਸਰ ਜਿਹੜਾ ਥੋੜਾ ਜਿਹਾ ਘੱਟ ਹੋ ਰਿਹਾ, ਬੇਅਸਰ ਹੋ ਰਿਹਾ, ਪਰ ਉਧਰੋਂ ਗੋਲੇ ਜਿਹੜੇ ਆ ਰਹੇ ਆ ਉਹਨਾਂ ਦਾ ਅਸਰ ਸਾਰਾ ਫੋਰਸ ਦੇ ਉੱਪਰ ਹੀ ਹੋ ਰਿਹਾ, ਕਿਉਂਕਿ ਹਵਾ ਉਧਰਲੇ ਬੰਨੇ ਦੀ ਆ, ਤਾਂ ਜਿੰਨਾ ਵੀ ਗੋਲੇ ਸੁੱਟੇ ਜਾਂਦੇ ਆ, ਗੋਲੇ ਆਉਂਦੇ ਆ, ਤਾਂ ਧੂੰਆਂ ਸਾਰਾ ਜ਼ਿਆਦਾਤਰ ਜਿਹੜਾ ਉਧਰੋਂ ਸੁੱਟੇ ਜਾ ਰਹੇ ਆ ਉਹ ਉਹਨਾਂ ਦਾ ਅਸਰ ਪਰਲੇ ਬੰਨੇ ਹੋ ਰਿਹਾ। ਤਾਂ ਇਧਰੋਂ ਸ਼ਾਇਦ ਕਿਸੇ ਦੇ ਸੱਟ ਨਾ ਲੱਗੀ ਹੋਵੇ, ਕਿਉਂਕਿ ਲੋਕ ਬਹੁਤ ਸਾਰੇ ਭੱਜ ਕੇ ਇਧਰ ਨੂੰ ਗਏ ਆ। ਤਾਂ ਇਹ ਮਾਹੌਲ ਸ਼ੰਭੂ ਬਾਰਡਰ ਦਾ, ਕੋਈ ਦਿੱਲੀ ਬਾਰਡਰ ਜਾਂ ਕੋਈ ਹੋਰ ਬਾਰਡਰ ਨਹੀਂ, ਇਹ ਸ਼ੰਭੂ ਬਾਰਡਰ ਦਾ ਮਾਹੌਲ ਆ, ਜਿੱਥੋਂ ਦੀ ਅਸੀਂ ਤਸਵੀਰ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਮੌਕੇ ਦੇ ਉੱਪਰ ਮਾਹੌਲ ਕੀ ਆ। ਸ਼ੰਭੂ ਬਾਰਡਰ ਦੀ ਇਹ ਤਸਵੀਰ ਆ ਔਰ ਲਗਾਤਾਰ ਤੁਹਾਨੂੰ ਅਸੀਂ ਦਿਖਾ ਵੀ ਰਹੇ ਹਾਂ ਕਿ ਹੋ ਕੀ ਰਿਹਾ ਸ਼ੰਭੂ ਬਾਰਡਰ ਦੇ ਉੱਪਰ। ਤਾਂ ਵਾਰ-ਵਾਰ ਵਾਰ-ਵਾਰ ਗੋਲੇ ਦਾਗੇ ਜਾਂਦੇ ਆ, ਪਰ ਕਿਸਾਨ ਫਿਰ ਕਹਿੰਦੇ ਅਸੀਂ ਤਾਂ ਚੜ੍ਹਦੀ ਕਲਾ ਦੇ ਵਿੱਚ ਆ, ਔਰ ਇਧਰੋਂ ਭੱਜ ਕੇ ਕਿਸਾਨ ਫਿਰ ਅਗਲੇ ਬੰਨੇ ਨੂੰ ਚਲੇ ਜਾਂਦੇ ਆ। ਤਾਂ ਮਾਹੌਲ ਸ਼ੰਭੂ ਬਾਰਡਰ ਦਾ ਦੇਖ ਸਕਦੇ ਹੋ ਤੁਸੀਂ। ਨੌਜਵਾਨ ਕਹਿੰਦੇ ਕਿ ਨੌਜਵਾਨ ਕਹਿੰਦੇ ਕਿ ਜਾਣਾ ਚਾਹੀਦਾ ਅਗਲੇ ਬੰਨੇ ਨੂੰ, ਪਰ ਕਿਸਾਨ ਲੀਡਰ ਕਹਿੰਦੇ ਕਿ ਲੀਡਰ ਅੱਗੇ ਲੱਗਣਗੇ, ਇੱਕ ਵਾਰ ਪਹਿਲਾਂ ਗੱਲਬਾਤ ਹੋ ਜੇ ਕੇਂਦਰ ਸਰਕਾਰ ਦੇ ਨਾਲ ਔਰ ਉਸ ਤੋਂ ਬਾਅਦ ਫਿਰ ਦੇਖਾਂਗੇ ਕਿ ਅੱਗੇ ਕੀ ਡਿਸਾਈਡ ਕਰਨਾ। ਤਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਹੱਥਾਂ 'ਚ ਬੋਰੀਆਂ ਲੈ ਕੇ, ਇਹਨਾਂ ਦੇ ਕੋਲੇ ਬੋਰੀਆਂ ਨੇ, ਆਹ ਬੋਰੀਆਂ ਪਾ ਦਿੰਦੇ ਆ ਉੱਪਰ, ਜਦੋਂ ਹੀ ਗੋਲੇ ਡੁੱਗ ਡਿੱਗਦੇ ਆ ਤਾਂ ਨਾਲ ਦੀ ਨਾਲ ਉੱਪਰ ਬੋਰੀਆਂ ਸੁੱਟ ਦਿੱਤੀਆਂ ਜਾਂਦੀਆਂ। ਤਾਂ ਲਗਾਤਾਰ ਧਮਾਕੇ ਤੇ ਧਮਾਕੇ ਹੋ ਰਹੇ ਆ, ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ ਔਰ ਮੁੰਡਿਆਂ ਨੂੰ, ਨੌਜਵਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਵਾਪਸ ਮੁੜਿਓ, ਵਾਪਸ ਆਉਣ ਲਈ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਜਿਹੜੇ ਵੀ ਨੌ ਜਿਹੜੇ ਨੌਜਵਾਨ ਵੀ ਅੱਗੇ ਆ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਭਾਈ ਤੁਸੀਂ ਵਾਪਸ ਮੁੜਿਆਓ, ਜਥੇਬੰਦੀਆਂ ਦਾ ਫੈਸਲਾ ਹੋਊਗਾ ਔਰ ਉਸ ਤੋਂ ਬਾਅਦ ਫਿਰ ਅਗਲੇ ਪਾਸੇ ਜਾਵਾਂਗੇ। ਪਰ ਸ਼ੰਭੂ ਬਾਰਡਰ ਤੇ ਅੱਜ ਸਵੇਰ ਤੋਂ ਹੀ ਤਣਾਅਪੂਰਨ ਮਾਹੌਲ ਬਣਿਆ ਹੋਇਆ, ਤਣਾਅ ਦਾ ਮਾਹੌਲ ਆ, ਲਗਾਤਾਰ ਗੋਲੇ ਦਾਗੇ ਜਾ ਰਹੇ ਆ, ਲਗਾਤਾਰ ਗੋਲੇ ਸੁੱਟੇ ਜਾ ਰਹੇ ਆ, ਲਗਾਤਾਰ ਫਿਰ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ।